ਕਿਉਂਕਿ ਰਾਤ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਂਜੀ ਸਰ, ਰਾਤ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਹੜੀ ਬਦਲੇ ਦੀ ਰਾਜਨੀਤੀ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਬੀਜੇਪੀ ਵੱਲੋਂ ਜਿਸ ਤਰ੍ਹਾਂ, ਜਿਸ ਤਰੀਕੇ ਦੇ ਨਾਲ, ਜਿਸ ਸਮੇਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਮੈਂ ਸਮਝਦਾ ਕਿ ਚੁਣੇ ਹੋਏ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨਾ, ਉਹ ਵੀ ਚੋਣਾਂ ਦੇ ਵਿੱਚ ਗ੍ਰਿਫਤਾਰ ਕਰਨਾ, ਇਸ ਦਾ ਮਤਲਬ ਸਾਫ਼ ਹੈ ਕਿ ਚੋਣਾਂ ਲੁੱਟਣ ਦੀ ਤਿਆਰੀ ਜਿਹੜੀ ਉਹ ਪੂਰੀ ਕੀਤੀ ਜਾ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਮੈਂ ਇਹੀ ਜਨਤਾ ਨੂੰ ਕਹਿਣਾ ਚਾਹੁੰਦਾ ਵੀ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਉਸ ਦੀ ਸੋਚ ਨੂੰ ਖਤਮ ਕੀਤਾ ਨਹੀਂ ਜਾ ਸਕਦਾ। ਉਸ ਦੀ ਸੋਚ ਜਿਹੜੀ ਹੈ, ਉਹ ਹਮੇਸ਼ਾ ਲੋਕਾਂ ਦੇ ਵਿੱਚ, ਉਹ ਸੋਚ ਨੂੰ ਲੋਕ ਅਪਣਾਉਣਗੇ। ਔਰ ਮੇਰਾ ਖਿਆਲ ਹੈ ਵੀ ਦਿੱਲੀ, ਪੰਜਾਬ ਵਾਕਿਆ ਜਿਹੜਾ ਮਿਸ਼ਨ ਹੈ ਭਗਵੰਤ ਮਾਨ ਜੀ ਦਾ 13-0, ਉਹ ਜਿਹੜਾ ਮਿਸ਼ਨ ਹੈ ਉਹ ਕਾਮਯਾਬ ਹੋ ਗਿਆ, ਕਿਉਂਕਿ ਲੋਕ ਅੱਜ ਲੋਕਤੰਤਰ ਨੂੰ ਬਹਾਲ ਕਰਨਾ ਚਾਹੁੰਦੇ ਆ। ਲੋਕ ਨਹੀਂ ਚਾਹੁੰਦੇ ਕਿ ਸੰਵਿਧਾਨ ਦਾ ਜਿਹੜਾ ਗਲਾ ਘੁੱਟਿਆ ਜਾਵੇ। ਸੋ ਲੋਕ ਮੂੰਹ ਤੋੜਵਾਂ ਕਰਾਰਾ ਜਵਾਬ ਜਿਹੜਾ ਇਹਨਾਂ ਵੋਟਾਂ ਦੇ ਵਿੱਚ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਦੇਣਗੇ।
ਜਿਹੜੇ ਦਲ ਬਦਲੇ ਜਾਂਦੇ ਆ, ਕੇਂਦਰ ਦੀ ਸਰਕਾਰ ਹੈ ਉਹ ਈਡੀ ਦਾ ਜਿਹੜਾ ਉਹ ਦੇ ਰਹੀ ਹੈ, ਮਤਲਬ ਡਰ ਦੇ ਰਹੀ ਹੈ, ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਵਿਜੀਲੈਂਸ ਦਾ ਡਰ ਦੇ ਰਹੀ ਹੈ। ਕਿਤੇ ਲੱਗਦਾ ਨਹੀਂ ਵੀ ਡਰਾਵੇ ਦੇ ਨਾਲ ਜਿਹੜਾ ਆ ਲੀਡਰਾਂ ਨੂੰ ਜਾਂ ਰਾਜਨੀਤੀ 'ਚ ਜਾਂ ਆਪਣੀਆਂ ਪਾਰਟੀਆਂ 'ਚ ਮਿਲਾਉਣ ਲਈ ਇਹ ਕੰਮ ਕੀਤਾ ਜਾ ਰਿਹਾ ਹੈ?
ਨਹੀਂ, ਦੇਖੋ, ਇਸ ਤਰ੍ਹਾਂ ਦਾ ਕੋਈ ਨਹੀਂ ਹੈ, ਬਟ ਜੇਕਰ ਕਿਸੇ ਦਾ ਦੋਸ਼ ਹੈ ਤਾਂ ਠੀਕ ਹੈ, ਬਟ ਇਹ ਹੈ ਵੀ ਤੁਸੀਂ ਦੇਖੋ ਵੀ ਇੱਕ ਚੁਣੇ ਹੋਏ ਸੀਐਮ ਨੂੰ ਗ੍ਰਿਫਤਾਰ ਕਰ ਲੈਣਾ ਔਰ ਉਹ ਵੀ ਅੰਦੋਲਨ ਦੇ ਵਿੱਚ ਨਿਕਲੀ ਹੋਈ ਸੋਚ ਨੂੰ ਗ੍ਰਿਫਤਾਰ ਕਰ ਲੈਣਾ, ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਜਿਹੜਾ ਉਹਨਾਂ ਜਨਤਾ ਦੀ ਜਿਹੜੀ ਸੋਚ ਹੈ, ਉਸ ਦੇ ਨਾਲ ਬਹੁਤ ਵੱਡਾ ਧੱਕਾ ਹੈ।
ਜਿਹੜੇ ਹੁਣ ਤਾਜ਼ਾ ਮਾਮਲੇ 'ਚ ਅਕਾਲੀ ਦਲ ਆਰੋਪ ਲਗਾ ਰਿਹਾ ਕਿ ਇਹ ਜਿਹੜਾ ਕੋਡ ਲੱਗਣ ਤੋਂ ਬਾਅਦ ਹੀ ਹੁਣ ਫਿਰ ਜਿਹੜੀ ਛੱਤਾਂ ਵਾਲਾ ਮਾਮਲਾ ਗਰਮਾਇਆ, ਪੈਸੇ ਪਾਏ ਗਏ ਆ ਖਾਤਿਆਂ ਦੇ ਵਿੱਚ, ਗਰੀਬ ਖਾਤਿਆਂ, ਉਹਦੇ ਵਿੱਚ ਕਿੰਨਾ ਕੁ ਤੁਸੀਂ ਸਹਿਮਤ ਹੋ ਜਾਂ ਕੀ?
ਆਹ ਦੇਖੋ, ਜਿੱਥੇ ਤੱਕ ਛੱਤਾਂ ਦਾ ਮਸਲਾ ਹੈ, ਇਹ ਬਹੁਤ ਪੁਰਾਣਾ ਮਸਲਾ ਹੈ। ਇਹ 2 ਸਾਲ ਤੋਂ ਵੀ 2.5 ਸਾਲ ਤੋਂ ਪੁਰਾਣਾ ਮਸਲਾ ਹੈ। ਪੰਜਾਬ ਨਿਰਮਾਣ ਤਹਿਤ ਇਹ ਫੰਡ ਆਏ ਸਨ ਔਰ ਕਰੀਬ ਕਰੀਬ 4500 ਤੋਂ ਜ਼ਿਆਦਾ ਲੋਕਾਂ ਨੂੰ ਆਏ ਸਨ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜੇ 10,000 ਤੋਂ 15,000 ਕਿਸੇ ਦੇ ਖਾਤੇ, ਗਰੀਬ ਦੇ ਖਾਤੇ 'ਚ ਪੈਣਾ, ਤੇ ਉਸ ਦੇ ਵਿੱਚ ਭ੍ਰਿਸ਼ਟਾਚਾਰ ਕਿਵੇਂ ਹੋ ਸਕਦਾ? ਔਰ ਦੂਸਰਾ, ਪਿਛਲੇ ਸਪਟੈਂਬਰ ਦੇ ਵਿੱਚ, ਅੱਜ ਤੋਂ 5 ਮਹੀਨੇ ਪਹਿਲਾਂ, ਮਾਨਯੋਗ ਡਿਪਟੀ ਕਮਿਸ਼ਨਰ ਦੀ ਰਿਪੋਰਟ ਹੈ ਕਿ ਇਸ ਦੇ ਵਿੱਚ ਸਰਕਾਰ ਨੂੰ ਕੋਈ ਵਿੱਤੀ ਘਾਟਾ ਨਹੀਂ ਹੋਇਆ। ਜੇ ਵਿੱਤੀ ਘਾਟਾ ਨਹੀਂ ਹੋਇਆ ਤਾਂ ਫਿਰ ਮਾਮਲਾ ਕਾਹਦਾ? ਔਰ ਦੂਸਰੀ ਗੱਲ, ਇਹ ਕਹਿੰਦੇ ਜੀ ਜਾਅਲੀ ਜਿਹੜੇ ਸੈਂਕਸ਼ਨ ਪੱਤਰ ਵੰਡੇ। ਮੈਂ ਕਹਿੰਦਾ ਜੇ 4600 ਜਿਹੜੇ ਬੈਨੀਫੀਸ਼ੀਅਰੀ, 4500 ਤੋਂ ਜ਼ਿਆਦਾ, ਜੇ ਉਹਨਾਂ ਦੀ ਐਕਚੁਅਲ ਸੈਂਕਸ਼ਨ ਆਈ ਹੋਈ ਹੈ ਤੇ ਫਿਰ ਜਾਅਲੀ ਸੈਂਕਸ਼ਨ ਪੱਤਰ ਕੀ ਵੰਡਣ ਦੀ ਜ਼ਰੂਰਤ ਹੈ? ਕਿਉਂ ਵੰਡੀਏ?
ਉਹਨਾਂ ਨੇ ਕਿਹਾ ਵੀ ਕੋਡ ਲੱਗੇ ਤੇ ਪਹਿਲਾਂ ਵੀ ਕੋਡ ਦੇ ਹੀ ਆ, ਹੁਣ ਵੀ ਕੋਡ ਲੱਗਾ ਹੈ ਤਾਂ ਸ਼ਾਮ ਨੂੰ ਪੈਸੇ ਪਾਏ ਗਏ।
ਨਾ, ਇਹ ਬਿਲਕੁਲ ਗੱਲ ਗਲਤ ਆ। ਪਹਿਲਾਂ ਵੀ ਕੋਡ ਤੋਂ ਪਹਿਲਾਂ ਸੀ ਤੇ ਅੱਜ ਵੀ ਜਿਹੜਾ ਕੋਡ ਤੋਂ ਪਹਿਲਾਂ ਜੋ ਵੀ, ਕਿਉਂਕਿ ਜੇ ਕਿਸੇ ਦੇ ਖਾਤੇ 'ਚ ਪੈਸੇ ਗਏ ਆ, ਉੱਥੇ ਡੇਟ ਲਿਖੀ ਹੋਏਗੀ, ਥਰੂ ਬੈਂਕ ਟ੍ਰਾਂਜੈਕਸ਼ਨਸ ਹੋਈਆਂ, ਉਹ ਚੈੱਕ ਕੀਤਾ ਜਾ ਸਕਦਾ।
ਤੇ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਕਿਹਾ ਸੀਗਾ ਬਈ 2 ਦਿਨਾਂ ਦੇ ਵਿੱਚ ਅਸੀਂ ਜਿਹੜਾ ਆ ਤੁਹਾਨੂੰ ਇਹਦੇ ਛੱਤਾਂ ਬਾਰੇ ਗੱਲਬਾਤ ਕੀਤੀ ਜਾਊਗੀ, ਤੇ ਉਹ ਕਹਿੰਦੇ ਵੀ ਜੇ ਅਗਰ ਸੱਚਾਈ ਸੀ ਤਾਂ ਤੁਸੀਂ ਉਸ ਵੇਲੇ ਕਿਉਂ ਨਹੀਂ ਜਵਾਬ ਦਿੱਤਾ ਵੀ ਮੈਨੂੰ ਕਲੀਨ ਚਿੱਟ ਜਿਹੜੀ ਦੇ ਦਿੱਤੀ ਗਈ ਹੈ ਵਿਧਾਨ ਸਭਾ ਦੇ ਵਿੱਚ?
ਨਹੀਂ, ਮੇਰੇ ਤੋਂ ਕੋਈ ਪੁੱਛਿਆ ਹੀ ਨਹੀਂ ਗਿਆ। ਕਲੀਨ ਚਿੱਟ ਤਾਂ ਇਹ ਵੀ 5 ਮਹੀਨੇ ਪਹਿਲਾਂ ਮਿਲ ਚੁੱਕੀ ਹੈ। ਔਰ ਇੱਕ ਐਸੀ ਸੋਚ ਜਿਹੜੀ ਅੰਦੋਲਨ ਤੋਂ ਸੋਚ ਨਿਕਲੀ ਹੈ, ਉਸ ਸੋਚ ਦਾ ਗਲਾ ਘੁੱਟਣ ਦੇ ਬਰਾਬਰ ਹੈ ਉਹਨਾਂ ਨੂੰ ਅਰੈਸਟ ਕਰਨਾ। ਸੋ ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਉਸ ਸੋਚ ਨੂੰ ਦਬਾਇਆ ਨਹੀਂ ਜਾ ਸਕਦਾ। ਔਰ ਲੋਕ ਕਿਉਂਕਿ ਚੋਣਾਂ ਦੇ ਵਿੱਚ ਇਹ ਜਿਹੜਾ ਜੋ ਕੀਤਾ ਜਾ ਰਿਹਾ ਹੈ ਬਿਲਕੁਲ ਹੀ ਜਿਹੜਾ ਨਾਇਨਸਾਫੀ ਹੈ। ਔਰ ਪਹਿਲਾਂ ਨੋਟਬੰਦੀ ਹੋਈ, ਵਿਰੋਧੀ ਧਿਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਜੇਲ੍ਹਬੰਦੀ ਹੋ ਰਹੀ ਹੈ, ਵਿਰੋਧੀ ਧਿਰ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਐਨਾ ਹੀ ਨਹੀਂ, ਹੇਮੰਤ ਸੋਰੇਨ ਜੀ ਨੂੰ ਉਹਨਾਂ ਨੂੰ ਅਰੈਸਟ ਕੀਤਾ ਔਰ ਹੋਰ ਵੀ ਅਜਿਹੀਆਂ ਕਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਜਿੱਥੇ ਵਿਰੋਧੀ ਧਿਰ ਦਾ ਬਿਲਕੁਲ ਗਲਾ ਦਬਾਇਆ ਜਾ ਰਿਹਾ, ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈ ਔਰ ਸੰਵਿਧਾਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਅਜਿਹੇ ਜਿਹੜੇ ਅਤਿਆਚਾਰ ਹੈ ਉਹ ਸਹਿਣ ਨਹੀਂ ਕਰਨਗੇ ਔਰ ਇਲੈਕਸ਼ਨ ਦੇ ਵਿੱਚ ਕਰਾਰਾ ਜਵਾਬ ਦੇਣਗੇ।
ਕਿੰਨਾ ਕੁ ਕਾਫਲਾ ਜਾ ਰਿਹਾ ਇੱਥੋਂ, ਕਿੰਨੀਆਂ ਗੱਡੀਆਂ ਜਾ ਰਹੀਆਂ, ਕਿੰਨੇ ਲੋਕ ਜਾ ਰਹੇ?
ਸਾਡੇ ਕਰੀਬ 100 ਦੇ ਕਰੀਬ ਜਿਹੜੇ ਲੋਕ ਆ ਉਹ ਸਾਡੇ ਨਾਲ ਜ਼ਰੂਰ ਜਾਣਗੇ।
ਇਹ ਸਨ ਡਾਕਟਰ ਰਾਜਕੁਮਾਰ ਸਾਬਕਾ ਜਿਹੜੇ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਉਹਨਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ। ਜੋ ਅਕਾਲੀ ਦਲ ਵੱਲੋਂ ਆਰੋਪ ਲਗਾਏ ਗਏ ਉਹਦੇ ਵੀ ਜਿਹੜਾ ਜਵਾਬ ਦਿੱਤਾ ਗਿਆ ਹੈ ਔਰ ਜਿਹੜਾ ਕੇਜਰੀਵਾਲ ਸਾਹਿਬ ਨੂੰ ਅਰੈਸਟ ਕੀਤਾ ਹੈ ਉਹਦੇ ਤੇ ਵੀ ਜਿਹੜਾ ਉਹਨਾਂ ਨੇ ਆਪਣੇ ਵਿਚਾਰ ਰੱਖੇ ਔਰ ਇਹ ਜਿਹੜਾ ਕਾਫਲੇ ਦੇ ਰੂਪ ਦੇ ਵਿੱਚ ਹੁਣ ਮੋਹਾਲੀ ਜਿਹੜਾ ਪ੍ਰੋਟੈਸਟ ਕਰਨ ਲਈ ਜਾ ਰਿਹਾ। ਮੇਰੇ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, Punjab Tak।